ਰੋਜ਼ ਸਵੇਰ ਨੂੰ ਤੁਹਾਡੇ ਖੀਰ ਦਾ ਭੋਗ ਲੱਗਦਾ। ਮੈਂ ਚਾਹੁੰਦਾ ਮੈਂ ਵੀ ਆਰਾਮ ਨਾਲ ਬੈਠਾ, ਤੁਹਾਡੇ ਵਾਂਗੂ ਤਿਆਰ ਹੋ ਕੇ ਨਹਾ ਕੇ, ਮੈਨੂੰ ਵੀ ਇੱਦਾਂ ਹੀ ਖਾਣ ਨੂੰ ਮਿਲੇ। ਬਾਬੇ ਉਹਨਾਂ ਨੂੰ ਬਹੁਤ ਟੋਕਦੇ ਰਹੇ, ਬਹੁਤ ਟੋਕਦੇ ਰਹੇ, ਮੰਨਿਆ ਨਹੀਂ। ਗੱਲ ਨੂੰ ਸਮਝਣੀ ਇੱਥੇ ਤੋਂ, ਤੁਹਾਡੇ ਕੰਮ ਦੀ ਗੱਲ ਆ। ਜਿਸ ਵੇਲੇ ਮੰਨਣੇ ਵਾਲਿਓ, ਬਾਬਾ ਬਲੀ ਸ਼ਾਹ ਥੋੜ੍ਹੇ ਸਮੇਂ ਲਈ ਕਿਤੇ ਜਾਣਾ ਸੀ ਤੇ ਉਹਨਾਂ ਦਾ ਭਗਤ ਨਹਾ ਕੇ ਕੱਪੜੇ ਪਾ ਕੇ ਸੋਹਣੇ ਬੈਠ ਗਿਆ। ਕਹਿੰਦਾ ਬਾਬੇ ਮੈਨੂੰ ਬਿਠਾ ਗਏ ਆ 10 ਦਿਨਾਂ ਲਈ। ਉਹਨੂੰ ਭੋਗ ਲੱਗਣ ਲੱਗ ਪਏ ਲੱਡੂਆਂ ਦਾ, ਉਹਨੂੰ ਭੋਗ ਲੱਗਣ ਲੱਗ ਪਿਆ ਖੀਰ ਦਾ। ਖੁਸ਼ ਬੜਾ ਹੋਇਆ, ਕਹਿੰਦਾ ਕੰਮ ਬੜਾ ਸੌਖਾ, ਨਹਾ ਲੈਣਾ, ਵਾਲ ਵੂਲ ਵਾਹ ਲੈਣੇ, ਤਿੰਨ ਮਾਲਾਂ ਗਲ 'ਚ ਪਾ ਲੈਣੀਆਂ ਤੇ ਬੱਲੇ ਬੱਲੇ ਆ ਵੀ ਮੈਨੂੰ ਰੋਜ਼ ਖੀਰ ਮਿਲਦੀ ਆ, ਰੋਜ਼ ਮੈਨੂੰ ਮਠਿਆਈ ਮਿਲਦੀ ਆ। ਹੁਣ ਮੰਨਣੇ ਵਾਲਿਓ, ਬਾਬੇ ਆਏ, ਉਹ ਮੋਹਰੇ ਮੋਹਰੇ ਦੌੜਾ ਜਾਵੇ ਤੇ ਮਗਰ ਉਹਦੇ 15 ਬੰਦੇ ਮਗਰ ਪਏ ਡਾਂਗਾਂ ਲੈ। ਤੇ ਬਾਬੇ ਗਏ, ਆਪਣੇ ਸੇਵਾਦਾਰ ਨੂੰ ਗਲ ਨਾਲ ਲਾਇਆ, ਉਹਨਾਂ ਨੂੰ ਕਿਹਾ ਕਿਉਂ ਮਾਰਦੇ ਆ ਇਹਦੇ ਬਈ? ਕਹਿੰਦਾ ਇਹਨੂੰ ਸਾਲੇ ਨੂੰ 10 ਦਿਨ ਹੋ ਗਏ ਮਠਿਆਈਆਂ ਖਾਂਦੇ ਨੂੰ, ਕੰਮ ਸਾਡਾ ਕੋਈ ਹੋਇਆ ਨਹੀਂ। ਲੋਕਾਂ ਨੇ ਉਹਨੂੰ ਫੜਿਆ ਬੜਾ, ਉਹਨੂੰ ਗਲੋਂ ਫੜ ਲਿਆ ਤੇ ਬਾਬਿਆਂ ਨੂੰ ਕਹਿੰਦਾ ਸਰਕਾਰ ਬਹੁਤ ਆ ਬਾਬੇ ਵੱਲ ਨਾ, ਲੱਡੂ ਵੀ ਉਹੀ ਚੜਾਉਂਦੇ ਜਿਹਦਾ ਕੰਮ ਹੁੰਦਾ, ਨਹੀਂ ਤਾਂ ਇੱਥੇ ਤਾਨਾ ਦੇ ਕੇ ਚਲੋ। ਇੱਥੇ ਲੱਡੂ ਵੀ ਕੋਈ ਚੜਾ ਕੇ ਰਾਜੀ ਨਹੀਂ ਹੈ, ਲੱਡੂ ਉਹੀ ਚੜਾਏਗਾ ਜਿਨ੍ਹਾਂ ਦੇ ਕੰਮ ਹੁੰਦੇ। ਉੱਥੇ ਰੋਜ਼ ਸ਼ਨੀਵਾਰ ਨੂੰ ਇੱਕ ਇੱਕ ਕੁਆਂਟਲ ਲੱਡੂ ਚੜ੍ਹੇ। ਪੈਸੇ ਤਾਂ ਮੈਂ ਲੈਂਦਾ ਨਹੀਂ। ਇਹ ਮੰਨਣੇ ਵਾਲੋ ਰਹਿਮਤਾਂ ਆ। ਉੱਥੇ ਸਰਕਾਰਾਂ ਨੇ ਗੱਲ ਕਹੀ ਕਿ ਇਹ ਐਵੇਂ ਦੀਆਂ ਗੱਲਾਂ ਸਮਝੋ ਹੀ ਨਾ ਵੀ ਜਾਂ ਤੁਹਾਨੂੰ ਇਹ ਲੱਗਦਾ ਵੀ ਮੈਂ ਬਾਹਰਲੇ ਮੁਲਕਾਂ 'ਚ ਵੀ ਤੁਸੀਂ ਮੇਰੀ ਫੇਸਬੁੱਕ ਮੈਨੂੰ ਤਾਂ ਚਲਾਉਣੀ ਨਹੀਂ ਆਉਂਦੀ, ਦੇਖਿਆ ਕਰੋ, ਉੱਥੇ ਵੀ ਮੈਂ ਸਤਸੰਗ ਹੀ ਕਰਦਾ, ਆਪਣੀ ਰੋਟੀ ਆਪ ਬਣਾ ਕੇ ਖਾਂਦਾ, ਕਦੀ ਕਿਸੇ ਕੋਲ ਰੋਟੀ ਵੀ ਲੈ ਕੇ ਨਹੀਂ ਖਾਂਦਾ। ਇਹ ਮੇਰਾ ਨਿਯਮ ਆ। ਇਸ ਕਰਕੇ ਮੰਨਣੇ ਵਾਲੋ ਨਾਮ ਜਪੋ, ਇਬਾਦਤ ਕਰੋ। ਔਰ ਜਿੰਨੇ ਵੀ ਪਿੰਡ ਵਾਲੇ ਮਹੱਲੇ ਵਾਲੇ ਆਏ ਆ, ਉਹਨਾਂ ਨੂੰ ਸਾਰਿਆਂ ਨੂੰ ਮੇਰਾ ਸਲਾਮ ਆ। ਆਹ ਟੈਂਟ ਮੰਨਣੇ ਵਾਲੋ ਸਾਰਾ ਆਪਣਾ ਹੀ ਆ। ਮਹੱਲੇ ਦੇ ਵਿੱਚ ਜਦੋਂ ਕੋਈ ਵਿਆਹ ਪਾਰਟੀ ਹੋਣੀ ਆ, ਆਹ ਟੈਂਟ ਉੱਥੇ ਲੱਗੇਗਾ। ਔਰ ਪਿੰਦੇ ਸ਼ਾਹ ਮੈਨੂੰ ਘਰ ਵਾਰ-ਵਾਰ ਕਹਿੰਦਾ ਸੀ, ਕਹਿੰਦਾ ਇਹ ਨਾ ਕਹਿ ਦਿਓ ਫ੍ਰੀ ਲਾਇਆ ਕਰ। ਪਿੰਦੇ ਨੂੰ ਬੜੀ ਟੈਨਸ਼ਨ ਆ, ਪਰ ਮੰਨਣੇ ਵਾਲਿਓ ਤੁਸੀਂ ਲਵਾਇਆ ਕਰੋ ਟੈਂਟ, ਜਿਹਨੂੰ ਜਿੰਨੀ ਲੋੜ ਆ, ਪੈਸੇ ਦਿਓ ਨਾ ਦਿਓ ਉਹ ਵੀ ਤੁਹਾਡੀ ਮਰਜ਼ੀ। ਇਹ ਟੈਂਟ ਮੰਨਣੇ ਵਾਲੋ ਹੋਰ ਪਿਆ ਜੇ, ਡਬਲ ਪਿਆ ਉੱਥੇ ਲਿਆ। ਤੇ ਰਾਜੀ ਰਹੋ, ਸਲਾਮਤ ਰਹੋ ਮੰਨਣੇ ਵਾਲਿਓ। ਹੁਣ ਗਾਉਣ ਵਾਲੇ ਆਪਣੇ ਰਾਜਨ ਗਿੱਲ, ਹੋਰ ਬਹੁਤ ਸਾਰੇ ਗਾਉਣ ਵਾਲੇ ਆਪਣੇ ਕੋਲ, ਲਗਾਤਾਰ ਪ੍ਰੋਗਰਾਮ ਚੱਲਣਾ ਆ। ਔਰ ਸਾਰਿਆਂ ਨੂੰ welcome ਆ, ਸਵਾਗਤ ਹੈ।
ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜਰਾ ਇੱਕ ਵਾਰੀ। ਨਾ ਜਾਣੇ ਕਿਸ ਭੇਸ ਮੇਂ ਮਿਲ ਜਾਏ ਨਾਰਾਇਣ, ਕਿਉਂਕਿ ਰੱਬ ਕਿਸੇ ਨੇ ਦੇਖਿਆ ਨਹੀਂ, ਜੇ ਦੇਖਿਆ, ਜੇ ਅੱਜ ਦੇਖਣਾ ਤਾਂ ਦੇਖ ਲਓ, ਸਾਹਮਣੇ ਬੈਠਾ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਾਬਾ ਜੀ ਕਰੀਏ ਸ਼ੁਰੂ ਜੀ। ਤੇ ਸੰਗਤ ਨੂੰ ਬੇਨਤੀ, ਇੱਕ ਵਾਰੀ ਤਾੜੀ ਮਾਰ ਕੇ ਇਜਾਜ਼ਤ ਦਿਓ। ਸਾਡੇ ਕਲੇਰ ਸਾਹਿਬ ਉਹ ਆ ਜਾਏ, ਉਹਨਾਂ ਨੂੰ ਬੇਨਤੀ, ਮਨੀ ਮਾਨ ਮੇਰਾ ਛੋਟਾ ਵੀਰ ਆ, ਬੱਚਾ ਵੀ ਹੈ।
ਮੇਰੇ ਕਾਫੀ ਗੀਤ ਗਾਏ, ਤਾਂ ਕਿ ਸ਼ੁਕਰਾਨਾ ਸੰਗੀਤ ਪਰਿਵਾਰ ਆ ਗਿਆ। ਤੇ ਮੇਰੇ ਤੋਂ ਬਾਅਦ ਕਲੇਰ ਸਾਹਿਬ ਉਹ ਕਲਾਕਾਰਾਂ ਨੂੰ ਉਹਨਾਂ ਦੀ ਆਨੰਦ ਕਰਾਉਣਗੇ, ਕਿਉਂਕਿ